ਕਬਜ਼ਾ ਹੋਣ ਨਹੀਂ ਦੇਾਂਗੇ, ਨਹੀਂ ਦੇਾਂਗੇ, ਨਹੀਂ ਦੇਾਂਗੇ। ਕਾਲਜ ਦੀ ਜ਼ਮੀਨ ਤੇ ਕਬਜ਼ਾ ਹੋਣ ਨਹੀਂ ਦੇਾਂਗੇ, ਨਹੀਂ ਦੇਾਂਗੇ, ਨਹੀਂ ਦੇਾਂਗੇ। ਸੰਜੀਵ ਅਰੋੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਜੀਵ ਅਰੋੜਾ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਟਿੱਕੀ ਚੱਕ ਦਿਆਂਗੇ, ਰੱਖ ਦਿਆਂਗੇ, ਰੱਖ ਦਿਆਂਗੇ। ਟਿੱਕੀ ਟਿੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਮੁਰਦਾਬਾਦ, ਮੁਰਦਾਬਾਦ। ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਮਪੀ ਸੰਜੀਵ ਅਰੋੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਘਟਨਾ ਦੀ ਸ਼ੁਰੂਆਤ ਇੱਥੋਂ ਹੋਈ, ਜਿਹੜਾ ਐਮਪੀ ਵੀ ਆ, ਮੈਂਬਰ ਆਫ ਪਾਰਲੀਮੈਂਟ ਵੀ ਆ, ਜਿਹੜਾ ਸੰਜੀਵ ਅਰੋੜਾ, ਤੇ ਐਮਐਲਏ ਦੀ ਚੋਣ ਲਈ ਕੈਂਡੀਡੇਟ ਵੀ ਖੜਾ ਹੋਇਆ ਲੁਧਿਆਣੇ ਤੋਂ, ਉਸ ਵੱਲੋਂ ਕਾਲਜ ਦਾ ਜਿਹੜਾ ਸਰਕਾਰੀ ਕਾਲਜ ਦਾ ਜਿਹੜਾ ਗਰਾਊਂਡ ਆ, ਉਹਦੇ ਉੱਤੇ ਨਜਾਇਜ਼ ਕਬਜ਼ਾ ਕਰਵਾਇਆ ਗਿਆ, ਜਿਹਦੇ ਤੇ ਅਧਿਆਪਕ ਵੀ ਰੋਸ ਦੇ ਵਿੱਚ ਆ ਤੇ ਵਿਦਿਆਰਥੀ ਵੀ ਰੋਸ ਦੇ ਵਿੱਚ ਆ। ਇਸ ਕਰਕੇ ਉਸ ਘਟਨਾ ਦਾ ਰੋਸ ਪ੍ਰਗਟਾਵਾ ਕਰਦੇ ਹੋਏ ਵਿਦਿਆਰਥੀਆਂ ਨੇ ਪਰਸੋਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਸੀਗਾ। ਔਰ ਤੁਸੀਂ ਗੁੰਡਾਗਰਦੀ ਦੇਖੋ ਸੰਜੀਵ ਕੁਮਾਰ ਦੀ, ਸੰਜੀਵ ਅਰੋੜਾ ਦੀ, ਕਿ ਉਹਨੇ ਉਸ ਘਟਨਾ ਤੋਂ ਬਾਅਦ, ਉਸੇ ਮੰਗ ਪੱਤਰ ਦੇਣ ਤੋਂ ਬਾਅਦ ਪਿੱਛੇ ਤਾਂ ਕੀ ਹਟਣਾ ਸੀਗਾ, ਉਲਟਾ ਜਿੰਨੀ ਜਗ੍ਹਾ ਪਹਿਲਾਂ ਅਕਵਾਇਰ ਕੀਤੀ ਸੀ ਉਹ ਤੋਂ ਵੱਧ ਜਗ੍ਹਾ ਅਕਵਾਇਰ ਕਰ ਲਈ ਆ। ਤੇ ਅਸੀਂ ਇਹ ਮਾਮਲਾ ਇਸ ਕਰਕੇ ਲਿਆ ਕਿਉਂਕਿ ਇਹ 'ਚ ਕੁੜੀਆਂ ਦੀ ਜਿਹੜੀ ਸਿਕਿਉਰਿਟੀ ਦਾ ਵੀ ਬਹੁਤ ਵੱਡਾ ਇਸ਼ੂ ਆ। ਤੁਸੀਂ ਦੇਖੋ ਕਿ ਇਹ ਬਹਾਨਾ ਬਣਾਇਆ ਗਿਆ ਇਹਦੇ ਵਿੱਚ ਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਬਹੁਤ ਹੋ ਜਾਂਦਾ ਏ, ਇਸ ਕਰਕੇ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਸ਼ਹਿਰ ਦੀ ਕਾਲਜ ਦੀ ਜਿਹੜੀ ਜਗ੍ਹਾ ਚਾਹੀਦੀ ਸੀਗੀ, ਤਾਂ ਉਹਨਾਂ ਨੇ ਸਾਰਾ ਦਾ ਸਾਰਾ ਗਰਾਊਂਡ ਕਬਜ਼ੇ ਦੇ ਵਿੱਚ ਲਿਆ ਹੋਇਆ। ਪਰ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਕਿ ਜੇਕਰ ਲੁਧਿਆਣੇ ਸ਼ਹਿਰ ਦਾ ਸਾਰਾ ਜਿੰਨਾ ਜਿੰਨਾ ਵੀ ਟ੍ਰੈਫਿਕ ਇੱਥੇ, ਜੇ ਸਾਰਾ ਕਾਲਜ ਵੀ ਕਬਜ਼ਾ ਕਰ ਲਿਆ ਜਾਵੇ ਤਾਂ ਵੀ ਇਹ ਟ੍ਰੈਫਿਕ ਕੰਟਰੋਲ ਨਹੀਂ ਹੋ ਸਕਦਾਗਾ। ਇਹਦੀ ਜਗ੍ਹਾ ਸਰਕਾਰ ਨੂੰ ਕੁਝ ਹੋਰ ਅਲਟਰਨੇਟ ਜਿਹੜੇ ਲੱਭਣੇ ਚਾਹੀਦੇ ਬਜਾਏ ਕਿ ਕਾਲਜ ਤੇ ਕਬਜ਼ਾ ਕਰਨ ਦੀ। ਇਸ ਕਰਕੇ ਅਸੀਂ ਪਰਸੋਂ ਵੀ ਮੰਗ ਪੱਤਰ ਦਿੱਤਾ ਔਰ ਅੱਜ ਵੀ ਅਸੀਂ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਜਿਹੜੇ ਉਹਨਾਂ ਨੇ ਪਿੱਲਰ ਲਾਏ ਹੋਏ ਸੀ ਗਰਾਊਂਡ ਦੇ ਵਿੱਚ, ਉਹ ਪਿੱਲਰ ਭੰਨੇ ਉਹਨਾਂ ਦੇ ਜਾ ਕੇ, ਤੇ ਗਰਾਊਂਡ ਦਾ ਜਿਹੜਾ ਗੇਟ ਸੀ ਉਹ ਬੰਦ ਕਰਕੇ ਵਿਦਿਆਰਥੀਆਂ ਨੇ ਆਪਦੇ ਹੱਥ ਦੇ ਵਿੱਚ ਉਹ ਚਾਬੀ ਲਈ ਹੈਗੀ ਆ। ਔਰ ਅਸੀਂ aam aadmi party ਨੂੰ ਸਵਾਲ ਕਰਨਾ ਚਾਹੁੰਦੇ ਆ ਕਿ ਜਿੱਥੇ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੋ, ਉੱਥੇ ਸਾਡੀਆਂ ਸਰਕਾਰੀ ਸੰਸਥਾਵਾਂ ਦੇ ਨਾਲ ਇਸ ਤਰ੍ਹਾਂ ਵਿਤਕਰਾ ਕਿਉਂ? ਕਿ ਤੁਸੀਂ ਦੇਣਾ ਤਾਂ ਕੀ ਆ ਕੁਝ ਸੰਸਥਾਵਾਂ ਨੂੰ, ਤੁਸੀਂ ਮਾੜਾ ਮੋਟਾ ਕੁਝ ਜਾਂ ਖੇਡ ਗਰਾਊਂਡ ਜਾਂ ਹੋਰ ਚੀਜ਼ਾਂ ਬਚੀਆਂ ਹੋਈਆਂ, ਹੋਰ ਸੁੱਖ ਸੁੱਖ ਸਹੂਲਤਾਂ ਤੁਸੀਂ ਉਹ ਵੀ ਵਿਦਿਆਰਥੀਆਂ ਤੋਂ ਖੋਹ ਰਹੇ ਹੋ। ਫਿਰ ਤੁਹਾਡੀ ਸਿੱਖਿਆ ਕ੍ਰਾਂਤੀ ਵਾਲੀ ਮਾਨਸਿਕਤਾ ਤੇ ਸਾਡਾ ਬਹੁਤ ਵੱਡਾ ਸਵਾਲ ਆ। ਤੁਹਾਨੂੰ ਇਹਨਾਂ ਸਵਾਲਾਂ ਦਾ ਜਿਹੜਾ ਜਵਾਬ ਦੇਣਾ ਚਾਹੀਦਾ। ਔਰ ਸੰਜੀਵ ਅਰੋੜਾ ਤੁਸੀਂ ਦੇਖੋ, ਜਿਹੜਾ ਐਮਐਲਏ ਦੀ ਸੀਟ ਜਿੱਤਿਆ ਵੀ ਨਹੀਂ ਹੈਗਾ ਔਰ ਅੱਜ ਇੰਨੀ ਗੁੰਡਾਗਰਦੀ ਕਰ ਰਿਹਾ, ਔਰ ਜੇਕਰ ਇੱਥੋਂ ਚੋਣ ਜਿੱਤ ਜਾਂਦਾ ਫਿਰ ਤੁਸੀਂ ਦੇਖੋ ਕਿ ਸਾਡੇ ਕਾਲਜਾਂ ਦੇ ਨਾਲ ਜਾਂ ਆਮ ਲੋਕਾਂ ਦੇ ਨਾਲ ਉਹ ਕੀ ਹਸ਼ਰ ਕਰਦਾਗਾ। ਇਹਨਾਂ ਦੀ ਇਹ ਜਿਹੜੀ ਸੋਚ ਦਾ ਪ੍ਰਗਟਾਵਾ ਸਾਡੇ ਇਸ ਗੱਲ ਤੋਂ ਹੋ ਗਿਆ ਕਿ ਤੁਸੀਂ ਦੇਖੋ ਔਰਤਾਂ ਪ੍ਰਤੀ ਵੀ ਇਹਨਾਂ ਦੀ ਮਾਨਸਿਕਤਾ ਕਿਸ ਤਰ੍ਹਾਂ ਦੀ ਆ। ਅਸੀਂ ਇਹ ਸਮਝਦੇ ਕਿ ਜਿਹੜਾ ਗਵਰਨਮੈਂਟ ਕਾਲਜ ਆ, ਇੱਥੇ ਬਹੁਤ ਵੱਡਾ ਸਿਕਿਉਰਿਟੀ ਦਾ ਸਵਾਲ ਵੀ ਆ। ਇਹ ਕੁੜੀਆਂ ਦਾ ਕਾਲਜ ਆ, ਇੱਥੇ ਕਿਸੇ ਦਾ ਭਰਾ ਤੱਕ ਐਂਟਰ ਨਹੀਂ ਕਰ ਸਕਦਾ ਕਾਲਜ ਦੇ ਵਿੱਚ ਕਿ ਕਿਸੇ ਕੁੜੀ ਨਾਲ ਘਟਨਾ ਨਾ ਹੋ ਜੇ। ਇੱਥੇ ਉਹਨਾਂ ਦੇ ਮਾਂ-ਬਾਪ ਤੋਂ ਬਿਨਾਂ ਕੋਈ ਐਂਟਰ ਨਹੀਂ ਕਰ ਸਕਦਾਗਾ। ਤੇ ਜੇਕਰ ਮੰਨ ਲਓ ਇੱਥੇ ਪਾਰਕ ਬਣਦੀ ਆ, ਪਾਰਕਿੰਗ ਬਣਦੀ ਆ, ਤੇ ਇੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਆਉਣਗੇ ਤੇ ਸਾਡੀਆਂ ਕੁੜੀਆਂ ਜਿਹੜੀਆਂ ਪ੍ਰੈਕਟਿਸ ਕਰਦੀਆਂ ਫ੍ਰੀ ਮਾਈਂਡ ਹੋ ਕੇ ਗਰਾਊਂਡ ਦੇ ਵਿੱਚ, ਉਹ ਕਿਸ ਤਰ੍ਹਾਂ ਕਰ ਪਾਉਣਗੀਆਂ ਤੇ ਅਸੀਂ ਖੇਡਾਂ ਦੇ ਵਿੱਚ ਕਿਵੇਂ ਉਪਲਬਧੀ ਹਾਸਲ ਕਰ ਸਕਾਂਗੇ? ਉਹਨਾਂ ਨੇ ਕਿੱਥੇ ਆਪਦੇ ਕੰਫਰਟੇਬਲ ਕੱਪੜੇ ਪਾ ਕੇ ਪ੍ਰੈਕਟਿਸ ਕਰਨੀ ਆ, ਤਾਂ ਇਸ ਤਰੀਕੇ ਨਾਲ ਉਹਨਾਂ ਤੇ ਜਿਹੜੇ ਬਹੁਤ ਵੱਡੀਆਂ ਜਿਹੜੀਆਂ ਘਟਨਾਵਾਂ ਉੱਥੇ ਵਾਪਰਨ ਦਾ ਇਹ ਸਵਾਲ ਖਦਸ਼ਾ ਹੈ ਸਾਨੂੰ। ਇਸ ਕਰਕੇ ਫਿਰ ਜੇ ਉਹ ਘਟਨਾ ਵਾਪਰਦੀ, ਉਹਦਾ ਕੀ ਸੰਜੀਵ ਅਰੋੜਾ ਕੀ ਉਹਦੀ ਜ਼ਿੰਮੇਵਾਰੀ ਲਊਗਾ ਜੇ ਕੁੜੀਆਂ ਨਾਲ ਕੋਈ ਘਟਨਾ ਵਾਪਰਦੀ ਹੈ ਤਾਂ? ਇਹ ਵੀ ਸਵਾਲ aam aadmi party ਤੇ ਖੜਾ ਹੁੰਦਾ ਹੈ। ਔਰ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਇਹ ਮਾਮਲਾ ਲਿਆ ਹੈ ਔਰ ਵਿਦਿਆਰਥਣਾਂ ਨੇ ਪ੍ਰਣ ਕੀਤਾ ਕਿ ਅਸੀਂ ਆਪਦੀ ਕਾਲਜ ਦੀ ਜ਼ਮੀਨ ਤੇ ਇੰਚ ਦਾ ਵੀ ਕਬਜ਼ਾ ਨਹੀਂ ਕਰਨ ਦੇਵਾਂਗੇ। ਔਰ ਅੱਜ ਇਸੇ ਪ੍ਰਣ ਤੇ ਚੱਲਦਿਆਂ ਵਿਦਿਆਰਥਣਾਂ ਨੇ ਜਿਹੜੇ ਪਿੱਲਰ ਜਿਹੜੇ ਹੈਗੇ ਆ, ਉਹ ਅੱਜ ਪੱਟ ਕੇ ਸਾਹ ਲਿਆ ਹੈਗਾ। ਔਰ ਅੱਗੇ ਵੀ ਜੇ ਕੋਈ ਪ੍ਰਸ਼ਾਸਨ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਕਰਦਾ ਜਾਂ ਸੰਜੀਵ ਅਰੋੜਾ ਕਾਲਜ ਤੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤਾ, ਅਸੀਂ ਫਿਰ ਮਿਲ ਕੇ ਉਹਨਾਂ ਦਾ ਮੂੰਹ ਤੋੜ ਜਿਹੜਾ ਜਵਾਬ ਦੇਵਾਂਗੇ।